ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਹੈ ਇੱਕ ਭਟਕੀ ਹੋਈ ਰੂਹ ਦੀ, ਜੋ ਕਿ ਇੱਕ ਨੌਜਵਾਨ ਆਪਣਾ ਰਸਤਾ ਭਟਕ ਚੁੱਕਿਆ ਸੀ, ਪਰ ਮਾਂ ਦੀ ਅਰਦਾਸ ਨੇ ਉਸ ਦੀ ਕਿਸਮਤ ਹੀ ਬਦਲ ਦਿੱਤੀ। ਇਹ ਕਹਾਣੀ ਹੈ ਗੁਰਪ੍ਰੀਤ ਨਾਮ ਦੇ ਨੌਜਵਾਨ ਦੀ, ਜੋ ਕਿ ਬਚਪਨ ਤੋਂ ਮਾਂ ਆਪਣੇ ਬੱਚੇ ਨੂੰ ਗੋਦ ਵਿੱਚ ਬਿਠਾ ਕੇ ਗੁਰਬਾਣੀ ਸੁਣਾਉਂਦੀ, ਨਿਤਨੇਮ ਕਰਦੀ, ਸੌਣ ਤੋਂ ਪਹਿਲਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾਉਂਦੀ। ਪਰ ਜਦੋਂ ਬੱਚੇ ਵੱਡੇ ਹੋ ਜਾਂਦੇ ਹਨ ਤਾਂ ਕਈ ਵਾਰ ਦੁਨੀਆ ਦੇ ਰੰਗਾਂ ਵਿੱਚ ਫਸ ਜਾਂਦੇ ਹਨ। ਬਿਲਕੁਲ ਇਹੋ ਜਿਹਾ ਹੀ ਗੁਰਪ੍ਰੀਤ ਦੇ ਨਾਲ ਵੀ ਹੋਇਆ। ਜਿਵੇਂ ਜਿਵੇਂ ਉਹ ਜਵਾਨ ਹੋਇਆ, ਮਾੜੀ ਸੰਗਤ, ਗਲਤ ਦੋਸਤ ਹੌਲੀ-ਹੌਲੀ ਉਸ ਨੂੰ ਘਰ ਦੀਆਂ ਲਕੀਰਾਂ ਤੋਂ ਦੂਰ ਕਰਦੇ ਗਏ। ਹੁਣ ਗੁਰਪ੍ਰੀਤ ਰਾਤਾਂ ਨੂੰ ਘਰ ਦੇਰ ਨਾਲ ਆਉਣ ਲੱਗਾ। ਕਈ ਵਾਰ ਸ਼ਰਾਬੀ ਹਾਲਤ ਵਿੱਚ ਵੀ ਆਉਂਦਾ। ਜਦੋਂ ਉਸ ਦੀ ਮਾਂ ਉਸ ਨੂੰ ਵੇਖਦੀ ਤਾਂ ਦਿਲ ਵਿੱਚ ਬੜੀ ਤੜਫਦੀ, ਪਰ ਕਦੇ ਉਸ ਨੂੰ ਡਾਂਟਿਆ ਨਹੀਂ। ਇੱਕ ਹੀ ਗੱਲ ਕਹਿੰਦੀ ਕਿ ਪੁੱਤ, ਤੂੰ ਜਿੱਥੇ ਵੀ ਜਾ, ਪਰ ਗੁਰੂ ਸਾਹਿਬ ਜੀ ਨੂੰ ਕਦੇ ਨਾ ਭੁਲਾਈਂ। ਪਰ ਗੁਰਪ੍ਰੀਤ ਵਾਹਿਗੁਰੂ ਨੂੰ ਭੁੱਲ ਚੁੱਕਿਆ ਸੀ, ਰਸਤਾ ਭਟਕ ਚੁੱਕਿਆ ਸੀ। ਮਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਬੱਚਾ ਰਸਤਾ ਭਟਕ ਚੁੱਕਿਆ ਹੈ, ਪਰ ਮਾਂ ਕਦੇ ਹਾਰ ਨਹੀਂ ਮੰਨਦੀ। ਹਰ ਰੋਜ਼ ਰਾਤ ਨੂੰ ਸਭ ਦੇ ਸੌਂ ਜਾਣ ਤੋਂ ਬਾਅਦ ਮਾਂ ਇਕੱਲੀ ਹੀ ਅਰਦਾਸ ਕਰਦੀ ਕਿ ਹੇ ਵਾਹਿਗੁਰੂ, ਮੇਰੇ ਪੁੱਤਰ ਨੂੰ ਸਹੀ ਰਸਤੇ ਤੇ ਲਿਆਓ। ਕਰਮਾਂ ਦੀ ਤਲਵਾਰ ਕਈ ਵਾਰ ਹੌਲੀ ਚੱਲਦੀ ਹੈ, ਪਰ ਚੱਲਦੀ ਜ਼ਰੂਰ ਹੈ। ਇੱਕ ਦਿਨ ਗੁਰਪ੍ਰੀਤ ਬਹੁਤ ਵੱਡੀ ਮੁਸੀਬਤ ਦੇ ਵਿੱਚ ਫਸ ਗਿਆ। ਗਲਤ ਕੰਮਾਂ ਦੇ ਵਿੱਚ ਪੈਣ ਕਰਕੇ ਉਸ ਉੱਤੇ ਕੇਸ ਹੋ ਗਿਆ, ਪੁਲਿਸ ਕੇਸ ਹੋ ਗਿਆ। ਦੋਸਤਾਂ ਨੇ ਉਸ ਤੋਂ ਮੂੰਹ ਫੇਰ ਲਿਆ, ਪਰ ਮਾਂ ਨੇ ਕਦੀ ਨਹੀਂ ਮੂੰਹ ਫੇਰਿਆ। ਜਦੋਂ ਉਸ ਦੀ ਮਾਂ ਨੇ ਆਪਣੇ ਪੁੱਤਰ ਦੀ ਜ਼ਮਾਨਤ ਕਰਵਾਈ, ਪੁੱਤਰ ਤੂੰ ਜਿਹੋ ਜਿਹਾ ਵੀ ਹੈ, ਮੇਰਾ ਪੁੱਤਰ ਹੈ ਤੇ ਮੈਂ ਤੈਨੂੰ ਕਦੇ ਵੀ ਛੱਡਾਂਗੀ ਨਹੀਂ। ਮਾਂ ਦੀ ਇਹ ਗੱਲ ਉਸ ਦੇ ਦਿਲ ਵਿੱਚ ਤੀਰ ਵਾਂਗ ਲੱਗੀ। ਆਪਣੇ ਪੁੱਤਰ ਦੀ ਪਰੇਸ਼ਾਨੀ ਕਰਕੇ ਮਾਂ ਦੀ ਸਿਹਤ ਹੌਲੀ-ਹੌਲੀ ਖਰਾਬ ਹੋਣ ਲੱਗੀ। ਚਿਹਰਾ ਫਿੱਕਾ ਪੈ ਗਿਆ, ਹੱਥ ਕੰਬਣ ਲੱਗੇ, ਪਰ ਅਰਦਾਸ ਕਦੇ ਨਹੀਂ ਛੱਡੀ। ਗੁਰਪ੍ਰੀਤ ਇੱਕ ਦਿਨ ਆਪਣੀ ਮਾਂ ਨੂੰ ਸਹਿਜ ਪਾਠ ਕਰਦੇ ਹੋਏ ਵੇਖਦਾ ਹੈ। ਉਸ ਰਾਤ ਨੂੰ ਪਹਿਲੀ ਵਾਰ ਉਸ ਦੇ ਅੰਦਰੋਂ ਇੱਕ ਸਵਾਲ ਉੱਠਦਾ ਹੈ ਕਿ ਮਾਂ ਮੇਰੇ ਲਈ ਰੋ ਰਹੀ ਹੈ ਅਤੇ ਮੈਂ ਕਿਸ ਰਸਤੇ ਤੇ ਚਲਾ ਗਿਆ ਹਾਂ। ਉਸ ਰਾਤ ਗੁਰਪ੍ਰੀਤ ਨੂੰ ਇੱਕ ਸੁਪਨਾ ਆਉਂਦਾ ਹੈ। ਉਹ ਇੱਕ ਹਨੇਰੇ ਜੰਗਲ ਦੇ ਵਿੱਚ ਖੜਾ ਹੈ। ਨਾ ਹੀ ਅੱਗੇ ਕੋਈ ਰਸਤਾ ਦਿਖਾਈ ਦੇ ਰਿਹਾ ਹੈ, ਨਾ ਹੀ ਕੋਈ ਪਿੱਛੇ। ਅਚਾਨਕ ਦੂਰੋਂ ਕੋਈ ਚਾਨਣ ਦਿਸਦਾ ਹੈ। ਉਹ ਚਾਨਣ ਸੀ ਮਾਂ ਦੀ ਆਵਾਜ਼। ਉਹ ਚਾਨਣ ਮਾਂ ਦੀ ਆਵਾਜ਼ ਹੈ, ਪੁੱਤਰ ਵਾਪਸ ਆ ਜਾ ਗੁਰੂ ਦੇ ਘਰ, ਪੁੱਤਰ ਵਾਪਸ ਆ ਜਾ ਗੁਰੂ ਦੇ ਘਰ। ਇਹ ਆਵਾਜ਼ਾਂ ਸੁਣ ਕੇ ਗੁਰਪ੍ਰੀਤ ਦੀ ਰੂਹ ਕੰਬ ਜਾਂਦੀ ਹੈ। ਉਹ ਡਰ ਕੇ ਜਾਗ ਜਾਂਦਾ ਹੈ ਅਤੇ ਸਵੇਰੇ ਉੱਠਦਿਆਂ ਸਾਰ ਹੀ ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂਦਾ ਹੈ, ਜਿੱਥੇ ਜਾ ਕੇ ਉਹ ਅਰਦਾਸ ਕਰਦਾ ਹੈ ਕਿ ਹੇ ਵਾਹਿਗੁਰੂ, ਮੈਂ ਭਟਕ ਗਿਆ ਸੀ, ਮੈਨੂੰ ਵਾਪਸ ਲੈ ਆਓ।
ਉਹ ਨੌਜਵਾਨ ਜਿਹੜਾ ਕਦੇ ਘਰ ਦੇ ਵਿੱਚ ਗੁਰਬਾਣੀ ਦੀਆਂ ਗੱਲਾਂ ਤੱਕ ਨਹੀਂ ਸੁਣਦਾ ਸੀ, ਉਹੀ ਹੁਣ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਲੱਗ ਪਿਆ। ਮਾਂ ਉਸ ਨੂੰ ਚੁੱਪਚਾਪ ਵੇਖਦੀ ਰਹਿੰਦੀ ਹੈ ਅਤੇ ਉਸ ਦੀ ਅੱਖਾਂ ਦੇ ਵਿੱਚੋਂ ਅਰਦਾਸ ਦੀ ਰੋਸ਼ਨੀ ਵਗਦੀ ਹੈ। ਹੁਣ ਗੁਰਪ੍ਰੀਤ ਹੌਲੀ-ਹੌਲੀ ਮਾੜੇ ਦੋਸਤਾਂ ਤੋਂ ਦੂਰ ਹੋਣ ਲੱਗਾ, ਗਲਤ ਕੰਮਾਂ ਨੂੰ ਤਿਆਗਣ ਲੱਗ ਪਿਆ, ਨਵੀਂ ਨੌਕਰੀ ਦੀ ਖੋਜ ਵਿੱਚ ਲੱਗ ਗਿਆ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਭ ਕੁਝ ਠੀਕ ਹੋਣ ਲੱਗਾ। ਜਦੋਂ ਉਹ ਇੱਕ ਦਿਨ ਨੌਕਰੀ ਲੈ ਕੇ ਘਰ ਵਾਪਸ ਆਉਂਦਾ ਹੈ ਤਾਂ ਮਾਂ ਕਹਿੰਦੀ ਹੈ, "ਪੁੱਤਰ, ਮੈਨੂੰ ਪਤਾ ਸੀ ਮੇਰਾ ਵਾਹਿਗੁਰੂ ਤੈਨੂੰ ਬਾਂਹ ਫੜ ਕੇ ਇੱਕ ਦਿਨ ਜ਼ਰੂਰ ਵਾਪਸ ਲੈ ਕੇ ਆਵੇਗਾ।" ਉਹ ਮਾਂ ਦੇ ਪੈਰਾਂ ਵਿੱਚ ਡਿੱਗ ਪੈਂਦਾ ਹੈ ਤੇ ਕਹਿੰਦਾ ਹੈ, "ਮਾਂ, ਤੂੰ ਨਹੀਂ, ਤੈਨੂੰ ਲੈ ਕੇ ਵਾਹਿਗੁਰੂ ਨੇ ਮੈਨੂੰ ਬਚਾਇਆ ਹੈ।" ਸੰਗਤ ਜੀ, ਰੂਹ ਭਟਕਦੀ ਹੈ, ਪਰ ਮਾਂ ਦੀ ਅਰਦਾਸ ਉਹ ਚਾਨਣ ਹੈ ਜੋ ਸਭ ਤੋਂ ਹਨੇਰੀ ਰਾਤ ਨੂੰ ਵੀ ਰੋਸ਼ਨ ਕਰ ਦਿੰਦੀ ਹੈ। ਮਾਂ ਦੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਗੁਰੂ ਦੀ ਕਿਰਪਾ ਨਾਲ ਭਟਕੀ ਹੋਈ ਰੂਹ ਵੀ ਵਾਪਸ ਆ ਸਕਦੀ ਹੈ। ਰੱਬ ਕਦੇ ਕਿਸੇ ਨੂੰ ਛੱਡਦਾ ਨਹੀਂ, ਬਸ ਅਸੀਂ ਆਪਣੇ ਆਪ ਰਸਤੇ ਤੋਂ ਭਟਕ ਜਾਂਦੇ ਹਾਂ। ਸੱਚਾ ਪਿਆਰ ਤੇ ਅਰਦਾਸ ਕਿਸਮਤ ਮੋੜ ਸਕਦੀ ਹੈ। ਜੇ ਕਿਸੇ ਦਾ ਬੱਚਾ, ਭਰਾ ਜਾਂ ਦੋਸਤ ਭਟਕ ਗਿਆ ਹੈ, ਉਸ ਨੂੰ ਕਦੇ ਵੀ ਬੁਰਾ ਭਲਾ ਨਾ ਕਹੋ। ਉਸ ਲਈ ਅਰਦਾਸ ਕਰੋ ਕਿ ਹੇ ਵਾਹਿਗੁਰੂ, ਹਰ ਭਟਕੀ ਹੋਈ ਰੂਹ ਨੂੰ ਵਾਪਸ ਲਿਆਓ। ਜਦ ਮਾਂ ਦੇ ਦਿਲ ਤੋਂ ਨਿਕਲੀ ਹੋਈ ਇੱਕ ਰੂਹਾਨੀ ਪੁਕਾਰ ਹੁੰਦੀ ਹੈ, ਤਾਂ ਵਾਹਿਗੁਰੂ ਜੀ ਉਸ ਦੀ ਅਰਦਾਸ ਜ਼ਰੂਰ ਸੁਣਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।